ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੇ ਅਸੀਂ ਧਰਨੇ ਲਾ ਰਹੀ ਹੈ ਕਾਂਗਰਸ ਪਾਰਟੀ। ਆਦਰਨੀय rahul gandhi ਸਾਹਿਬ ਦਾ, ਖਰਗੇ ਸਾਹਿਬ ਦਾ ਹੁਕਮ ਹੋਇਆ ਕਿ ਅਸੀਂ ਇਸ ਲੜਾਈ ਨੂੰ ਅੰਤਿਮ ਅੰਜਾਮ ਤੱਕ ਲੈ ਕੇ ਜਾਣਾ ਹੈ। ਇਹ ਕੋਈ ਛੋਟਾ ਕੰਮ ਨਹੀਂ ਹੈ। ਜਿਸ ਪ੍ਰਕਾਰ ਜਿਸ ਤਰ੍ਹਾਂ ਆਪਾਂ ਇੱਥੇ ਧਰਨਾ ਲਾਇਆ ਹੈ, ਇਹ ਇੱਕ ਵੱਡਾ ਦੇਸ਼ ਦਾ ਬਹੁਤ ਵੱਡਾ ਮੁੱਦਾ ਹੈ। ਇਹ ਦੇਸ਼ ਦੇ ਭਵਿੱਖ ਨਾਲ ਜੁੜਿਆ ਹੋਇਆ ਮੁੱਦਾ ਹੈ। ਇਹ ਦੇਸ਼ ਦੇ ਤੇਈ ਲੱਖ ਤੀਹ ਹਜ਼ਾਰ ਨੌਜਵਾਨਾਂ ਨਾਲ ਜੁੜਿਆ ਹੋਇਆ ਮੁੱਦਾ ਹੈ। ਇਹ ਜਿਹੜੀਆਂ ਹਜ਼ਾਰਾਂ ਘੰਟੇ ਜਾਗ ਜਾਗ ਕੇ ਸਾਡੇ ਦੇਸ਼ ਦੇ ਨੌਜਵਾਨਾਂ ਨੇ, ਜਿਹੜਾ ਨੇ ਤਿਆਰੀ ਕਰਕੇ ਪੇਪਰ ਦਿੱਤਾ ਹੈ, ਉਹਨਾਂ ਨਾਲ ਜੁੜਿਆ ਮੁੱਦਾ ਹੈ। ਇਹ ਉਹਨਾਂ ਹਜ਼ਾਰਾਂ ਮਾਂ-ਬਾਪ ਜਿਨ੍ਹਾਂ ਨੇ ਵਿਚਾਰਿਆਂ ਨੇ ਢਿੱਡ ਪੇਟ ਬੰਨ੍ਹ ਕੇ ਪਤਾ ਨਹੀਂ ਕਿਸ ਤਰ੍ਹਾਂ ਕਿਸੇ ਤੋਂ ਉਧਾਰੇ ਪੈਸੇ ਫੜ ਕੇ, ਲੋਨ ਲੈ ਕੇ, ਆਪਦੇ ਘਰ ਗਿਰਵੀ ਰੱਖ ਕੇ ਜਿਨ੍ਹਾਂ ਨੇ ਆਪਣੇ ਬੱਚਿਆਂ ਤਿਆਰੀਆਂ ਕਰਾਈਆਂ। ਇਹ ਕੋਈ ਪਹਿਲੇ ਸਾਲ ਤਿਆਰੀ ਤੇ ਨਹੀਂ ਕਿ ਬਾਰ੍ਹਵੀਂ ਤੋਂ ਬਾਅਦ ਹੀ ਕੇਵਲ ਤਿਆਰੀ ਹੁੰਦੀ ਹੈ। ਇਹਨਾਂ ਲੋਕਾਂ ਨੇ ਮੈਡੀਕਲ ਦਾ ਐਗਜ਼ਾਮ ਪਾਸ ਕਰਨਾ ਹੈ, ਉਹ ਮਾਂ-ਬਾਪ ਤੇ ਉਹ ਬੱਚੇ ਦਸਵੀਂ ਤੋਂ ਬਾਅਦ ਹੀ NEET ਦੀ ਤਿਆਰੀ ਕਰਨ ਲੱਗ ਪੈਂਦੇ ਆ। ਮੇਰੇ ਸਤਿਕਾਰਯੋਗ ਭਰਾਓ, ਠੀਕ ਕਿਹਾ ਗੁਰਸ਼ਰਨ ਰੰਧਾਵਾ ਮੇਰੀ ਭੈਣ ਨੇ, ਕਿਉਂਕਿ ਇਹਨਾਂ ਨੇ ਵੇਖਿਆ, ਇਹਨਾਂ ਨੇ ਆਪਦੇ ਬੱਚੇ ਨੇ ਐਗਜ਼ਾਮ ਪਾਸ ਕੀਤਾ, ਉਹ ਅਠਾਰਾਂ ਅਠਾਰਾਂ ਉੱਨੀ ਉੱਨੀ ਘੰਟੇ ਮੂੰਹ ਦੇ ਵਿੱਚ ਬੱਬਲ ਗਮ ਪਾ ਕੇ ਕਿ ਸਾਨੂੰ ਨੀਂਦ ਨਾ ਆ ਜਾਏ, ਕੋਈ ਚਾਹ ਪੀਂਦਾ, ਕੋਈ ਪਾਣੀ ਅੱਖਾਂ ਤੇ ਮਾਰ ਮਾਰ ਕੇ ਜਾਗ ਜਾਗ ਕੇ ਰਾਤਾਂ ਇਹ ਬੱਚਿਆਂ ਨੇ ਤਿਆਰੀ ਕਰਕੇ ਇਸ NEET ਦੇ ਐਗਜ਼ਾਮ ਦੀ ਤਿਆਰੀ ਕੀਤੀ ਹੁੰਦੀ ਹੈ। ਔਰ ਮੈਨੂੰ ਸ਼ਰਮ ਆ ਰਹੀ ਹੈ ਕਿ ਅਸੀਂ, ਠੀਕ ਕਿਹਾ ਰਾਣਾ ਕੇਪੀ ਸਾਹਿਬ ਨੇ, ਸਾਰੀਆਂ ਦੇਸ਼ ਦੀਆਂ ਸੰਸਥਾਵਾਂ ਔਰ ਜਿਹੜਾ ਡੈਮੋਕ੍ਰੈਟਿਕ ਸਾਡਾ ਢਾਂਚਾ ਸੀ ਡੈਮੋਕ੍ਰੇਸੀ ਦੇ ਵਿੱਚ, ਉਹ ਸਾਰੇ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਬੇਸ਼ੱਕ ਕੋਈ ਏਜੰਸੀਆਂ ਨੇ, ਬੇਸ਼ੱਕ ਰਿਜ਼ਰਵ ਬੈਂਕ ਨੇ, ਬੇਸ਼ੱਕ ਕਿਸੇ ਵੀ ਪ੍ਰਕਾਰ ਦਾ ਜਿਹੜਾ ਕੋਈ ਦੇਸ਼ ਦਾ, ਮੈਂ ਕਹਾਂਗਾ ਇਲੈਕਸ਼ਨ ਕਮਿਸ਼ਨ ਹੈ, ਮੈਨੂੰ ਲੱਗਦਾ ਹਰੇਕ ਜਗ੍ਹਾ ਨੂੰ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ ਗਈ ਇਸ ਦੇਸ਼ ਦੇ ਅੰਦਰ। ਨਾ ਕੇਵਲ ਸੰਸਥਾਵਾਂ ਤੋੜੀਆਂ ਗਈਆਂ, ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਹੋਈ। ਜਿਸ ਪ੍ਰਕਾਰ ਦੇਸ਼ ਦੇ ਭਾਈਚਾਰੇ ਨੂੰ ਆ ਪਿਛਲੇ ਚੁਣਾਵ ਦਰਮਿਆਨ ਕਿਸ ਤਰ੍ਹਾਂ ਦੇਸ਼ ਦੇ ਅੰਦਰ ਵੰਡੀ ਪਾਉਣ ਦੀ ਕੋਸ਼ਿਸ਼ ਕੀਤੀ, ਪੋਲਰਾਈਜੇਸ਼ਨ, ਯਾਨੀ ਕਿ ਹਿੰਦੂ ਭਰਾਵਾਂ ਨੂੰ ਅੱਡ ਕਰ ਦਿੱਤੀ ਹੈ, ਸਿੱਖਾਂ ਨੂੰ ਅੱਡ ਕਰ ਦਈਏ, ਮੁਸਲਮਾਨਾਂ ਨੂੰ ਅੱਡ ਕਰ ਦਈਏ, ਦਲਿਤ ਭਰਾਵਾਂ ਨੂੰ ਅੱਡ ਕਰ ਦਈਏ, ਤੇ ਇਸ ਦੇਸ਼ ਦੇ ਅਸੀਂ ਨਾ ਕੁਝ ਕਰਕੇ ਇਸ ਦੇਸ਼ ਦੇ ਅੰਦਰ ਇਸ ਪ੍ਰਕਾਰ ਦੀ ਗੰਦਗੀ ਫੈਲਾ ਕਰ ਤੇ ਅਸੀਂ ਰਾਜ ਕਰਦੇ ਰਹੀਏ। ਲੇਕਿਨ ਬੇਸ਼ੱਕ ਸੱਤਾਧਾਰੀ ਪਾਰਟੀ ਦੇਸ਼ ਦੇ ਰਾਜ ਕਰ ਰਾਜ ਕਰਨ ਦੇ ਵਿੱਚ ਦੁਬਾਰਾ ਕਾਮਯਾਬ ਹੋਈ ਹੈ, ਲੇਕਿਨ ਜਿਸ ਪ੍ਰਕਾਰ ਤੀਜੀ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਹੋਣ ਤੇ ਦੇਸ਼ ਦੇ ਲੋਕਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਚਾਅ ਨਹੀਂ ਹੈ, ਕਿਉਂਕਿ ਹਰ ਵਿਅਕਤੀ ਇਹ ਮਹਿਸੂਸ ਕਰ ਰਿਹਾ ਹੈ ਕਿ ਇਹ ਜਿਹੜਾ ਤੀਜੀ ਵਾਰੀ ਬੀਜੇਪੀ ਸਰਕਾਰ ਦਾ ਆਉਣਾ ਔਰ ਦੇਸ਼ ਦੇ ਪ੍ਰਧਾਨ ਮੰਤਰੀ ਦਾ ਤੀਜੀ ਵਾਰੀ ਬਣਨਾ, ਇਹ ਦੇਸ਼ ਦੀ ਬਦਕਿਸਮਤੀ ਹੈ। ਬੇਸ਼ੱਕ ਕੋਈ ਬੋਲ ਰਿਹਾ ਹੈ, ਕੋਈ ਨਹੀਂ ਬੋਲ ਰਿਹਾ, ਲੇਕਿਨ ਦੱਬੀ ਜ਼ੁਬਾਨ ਦੇ ਵਿੱਚ ਸਾਰੇ ਸਾਡੇ ਜਿਹੜੇ ਇਸ ਦੇਸ਼ ਦੇ ਬੁੱਧੀਜੀਵ ਹੈ, ਇਸ ਦੇਸ਼ ਦੀਆਂ ਸੰਸਥਾਵਾਂ ਦੇ ਮੁਖੀ ਹੈ ਔਰ ਸਾਰੇ ਆਮ ਲੋਕ ਇਹ ਮਹਿਸੂਸ ਕਰਦੇ ਹੈ ਕਿ ਦੇਸ਼ ਦੇ ਅੰਦਰ ਬੜਾ ਵੱਡਾ ਅਨਿਆਂ ਔਰ ਦੇਸ਼ ਦੇ ਲੋਕਾਂ ਤੋਂ ਬੜੀ ਵੱਡੀ ਗਲਤੀ ਹੋਈ ਹੈ। ਬੇਸ਼ੱਕ ਬਹੁਤ ਸਾਰਾ ਜਿਸ ਪ੍ਰਕਾਰ ਧਨ, ਦੌਲਤ, ਪਦਾਰਥ, ਮੀਡੀਆ ਔਰ ਹਰ ਚੀਜ਼ ਦੀ ਵਰਤੋਂ ਕੀਤੀ ਗਈ ਔਰ ਇੱਥੋਂ ਤੱਕ ਕਿ ਸਾਹਮਣੇ ਵਾਲੇ ਜਿਹੜੇ ਲੋਕ ਵਿਰੋਧੀ ਸਨ, ਜਿਹੜੇ ਲੜਨਾ ਚੁਣਾਵ ਚਾਹੁੰਦੇ ਸਨ, ਉਹਨਾਂ ਨੂੰ ਕਿਸੇ ਨੂੰ ਫੜ ਕੇ ਜੇਲ੍ਹ ਪਾ ਦਿੱਤਾ ਗਿਆ ਔਰ ਕਿਸੇ ਦੇ ਸਾਡੀ ਪਾਰਟੀ ਦੇ ਅਕਾਊਂਟ ਸੀਜ਼ ਕਰ ਦਿੱਤੇ ਗਏ। ਇਸ ਤਰ੍ਹਾਂ ਦਾ ਇਸ ਦੇਸ਼ ਦੇ ਅੰਦਰ ਪਹਿਲੀ ਵਾਰੀ ਵੇਖਣ ਨੂੰ ਮਿਲਿਆ। ਮੇਰੇ ਸਤਿਕਾਰਯੋਗ ਭਰਾਓ, ਮੈਂ ਗੱਲ ਕਰ ਰਿਹਾ ਸੀ ਬੱਚਿਆਂ ਦੇ ਭਵਿੱਖ ਦੀ। ਤੇਈ ਲੱਖ ਤੇਈ ਹਜ਼ਾਰ ਉਹਨਾਂ ਬੱਚਿਆਂ ਦਾ ਕੀ ਕਸੂਰ ਹੈ? ਅੱਜ ਕਈ ਬੱਚੇ ਸੁਸਾਈਡ ਕਰ ਰਹੇ ਨੇ। ਅੱਜ ਆਤਮ ਹੱਤਿਆ ਕਰਨ ਤੇ ਦੇਸ਼ ਦਾ ਨੌਜਵਾਨ ਮਜਬੂਰ ਹੋ ਚੁੱਕਿਆ ਹੈ। ਅੱਜ ਕਈ ਡਿਪਰੈਸ਼ਨ ਚਲੇ ਗਏ ਨੇ। ਅੱਜ ਕਈਆਂ ਦੇ ਮਾਪਿਓ ਆਤਮ ਹੱਤਿਆ ਕਰਨ ਦੇ ਬਾਰੇ ਸੋਚ ਰਹੇ ਨੇ। ਇਹ ਦੇਸ਼ ਦੇ ਹਾਲਾਤ ਬਣ ਕੇ ਰਹਿ ਗਏ ਨੇ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹਮੇਸ਼ਾ ਮਨ ਕੀ ਬਾਤ ਕਰਦੇ। ਮੈਨੂੰ ਯਾਦ ਹੈ, ਆ ਪੱਤਰਕਾਰ ਸਾਥੀ ਪੁੱਛ ਰਹੇ ਸਨ ਕਿ ਇਨਕੁਆਰੀ ਲਾ ਦਿੱਤੀ ਗਈ ਹੈ, ਇਨਕੁਆਰੀ ਲਾ ਦਿੱਤੀ ਗਈ ਹੈ। ਮੈਨੂੰ ਯਾਦ ਹੈ ਮਣੀਪੁਰ ਦੀ ਉਹ ਘਟਨਾ ਜਿਹੜੀ ਛੇ ਮਹੀਨੇ ਤੱਕ ਬਾਹਰ ਨਹੀਂ ਆਈ ਔਰ ਜਦੋਂ ਸਾਡੀ ਭੈਣ ਔਰਤ ਦੀ ਉਹ ਵੀਡੀਓ ਆਈ, ਉਸ ਤੋਂ ਬਾਅਦ ਇਸ ਦੇਸ਼ ਦੀ ਜਿਹੜੀ ਸਰਕਾਰ ਹੈ ਉਹ ਥੋੜੀ ਮੋਟੀ ਹਰਕਤ ਚ ਆਈ ਹੈ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅੱਜ ਤੱਕ ਉਸ ਘਟਨਾ ਦੇ ਉੱਤੇ ਇੱਕ ਵੀ ਟਿੱਪਣੀ ਨਹੀਂ ਕੀਤੀ। ਔਰ ਤੇਈ ਲੱਖ ਤੀਹ ਹਜ਼ਾਰ ਨੌਜਵਾਨ ਬੱਚਿਆਂ ਦੇ ਭਵਿੱਖ ਦੀ ਗੱਲ ਹੈ, ਲੇਕਿਨ ਹਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਦੇ ਤੇ ਆਪਦੇ ਮਨ ਕੀ ਬਾਤ ਨਹੀਂ ਕਹੀ। ਅਫਸੋਸ ਹੈ ਗਾਂਧੀ ਸਾਹਿਬ, ਕੇਪੀ ਸਾਹਿਬ, ਕਿ ਇਸ ਦੇਸ਼ ਪੰਜ ਸਾਲਾਂ 'ਚ ਇਕਤਾਲੀ ਵਾਰ paper leak ਹੋਇਆ ਹੈ। ਇਕਤਾਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਅੱਡ ਅੱਡ ਪੇਪਰ, ਨਾ ਕੇਵਲ NEET ਦਾ ਪੇਪਰ, ਅੱਡ ਅੱਡ ਜਿਹੜੇ ਪੇਪਰ ਤੇ ਐਗਜ਼ਾਮ ਇਸ ਦੇਸ਼ ਦੇ ਅੰਦਰ ਪੰਜਾਂ ਸਾਲਾਂ 'ਚ ਇਕਤਾਲੀ ਵਾਰ ਲੀਕ ਹੋਏ ਹੈ ਔਰ ਹਜੇ ਤੱਕ ਕੋਈ ਵੀ ਸਰਕਾਰ ਸਰਕਾਰ ਕਿਸੇ ਅੰਜਾਮ ਤੇ ਨਹੀਂ ਪਹੁੰਚੀ। ਹੁਣ ਕਿਹਾ ਜਾ ਰਿਹਾ ਹੈ ਕਿ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਪਤਾ ਨਹੀਂ ਸਜ਼ਾ ਕਦੋਂ ਮਿਲੇਗੀ। ਸੀਬੀਆਈ ਇਨਕੁਆਰੀ ਕਹਿੰਦੇ ਦੇਤੀ ਹੈ ਸੀਬੀਆਈ ਏਜੰਸੀ ਤੇ, ਮੈਨੂੰ ਨਹੀਂ ਲੱਗਦਾ ਹੁਣ ਦੇਸ਼ ਦੀ ਕਿਸੇ ਏਜੰਸੀ ਤੇ ਦੇਸ਼ ਦੇ ਲੋਕਾਂ ਨੂੰ ਇਤਬਾਰ ਰਿਹਾ। ਮੈਂ ਤਾਂ ਇਹ ਚਾਹਾਂਗਾ, ਸਾਡੀ ਪੰਜਾਬ ਦੀ ਮੰਗ ਹੈ, ਠੀਕ ਹੈ, ਈਸ਼ਰ ਨੇ ਤਿੰਨ ਲੱਖ ਬੱਚੇ ਜਿਹੜੇ ਪੰਜਾਬ ਦੇ ਸਨ, ਜਿਨ੍ਹਾਂ ਦਾ ਭਵਿੱਖ ਜੁੜਿਆ ਹੋਇਆ ਸੀਗਾ, ਜਿਨ੍ਹਾਂ ਨੇ ਸੁਪਨੇ ਲਏ ਸਨ ਕਿ ਮੇਰਾ ਪੁੱਤ ਹੁਣ ਡਾਕਟਰ ਬਣੇਗਾ, ਮੇਰਾ ਪੁੱਤ ਦੀ ਐਡਮਿਸ਼ਨ ਮੈਡੀਕਲ ਕਾਲਜ ਹੋਏਗੀ, ਅੱਜ ਉਹਨਾਂ ਦੇ ਸੁਪਨੇ ਚਕਨਾਚੂਰ ਹੋ ਗਏ। ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਦੇ ਕਿਸੇ ਸਿਟਿੰਗ ਜੱਜ ਦੇ ਤਹਿਤ ਇਹ ਇਨਕੁਆਰੀ ਹੋਣੀ ਚਾਹੀਦੀ ਹੈ, ਨਹੀਂ ਤਾਂ ਇਹ ਇਨਕੁਆਰੀ ਕਿਤੇ ਨੇਪਰੇ ਨਹੀਂ ਚੜੇਗੀ। ਮੇਰੇ ਸਤਿਕਾਰਯੋਗ ਭਰਾਓ, ਇੱਕ ਪਾਸੇ ਸਰਕਾਰ ਔਰ ਦੇਸ਼ ਦੇ ਪ੍ਰਧਾਨ ਮੰਤਰੀ ਇਹ ਕਹਿੰਦੇ ਆ ਕਿ ਅਸੀਂ ਯੂਕਰੇਨ ਦੀ ਜਿਹੜੀ ਲੜਾਈ ਸੀ, ਜੰਗ ਸੀ, ਮੈਂ ਉਹ ਖਤਮ ਕਰਾਈ ਹੈ, ਲੇਕਿਨ ਹਿੰਦੁਸਤਾਨ ਅੱਜ ਦੇਸ਼ ਚੋਂ paper leak ਨਹੀਂ ਖਤਮ ਕਰ ਪਾਇਆ, ਯੂਕਰੇਨ ਦੀ ਵਾਰ ਬੰਦ ਕਰਾਉਣ ਦੀਆਂ ਗੱਲਾਂ ਦੇਸ਼ ਦੇ ਪ੍ਰਧਾਨ ਮੰਤਰੀ ਕਰਦੇ ਹੈ। ਸੋ ਮੇਰੇ ਸਤਿਕਾਰਯੋਗ ਭਰਾਓ, ਇਹ ਲੜਾਈ ਆਪਾਂ ਅੰਤਿਮ ਅਖੀਰਲੇ ਸਮੇਂ ਤੱਕ ਲੜਨੀ ਹੈ, ਕਿਉਂਕਿ ਅਗਰ ਦੇਸ਼ ਦੇ ਬੱਚਿਆਂ ਦਾ ਭਵਿੱਖ ਉਜਵਲ ਨਹੀਂ ਰਹੇਗਾ, ਅਗਰ ਦੇਸ਼ ਦੇ ਬੱਚਿਆਂ ਦਾ ਦੇ ਲੋਕਾਂ ਦੇ ਬੱਚਿਆਂ ਦੇ ਨਾਲ, ਉਹਨਾਂ ਦੀਆਂ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾਏਗਾ, ਤਾਂ ਮੈਨੂੰ ਲੱਗਦਾ ਫਿਰ ਇਹ ਦੇਸ਼ ਅੱਗੇ ਨਹੀਂ ਵੱਧ ਸਕੇਗਾ। ਸੋ ਆਪਾਂ ਸਾਰਿਆਂ ਨੇ, ਆਪਾਂ ਨੂੰ ਸਮਾਂ ਘੱਟ ਮਿਲਿਆ, ਅੱਗੇ ਜਿਹੜਾ ਵੀ ਸੁਨੇਹਾ ਆਏਗਾ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨਾਲ ਗੱਲ ਕਰਕੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨਾਲ ਵਿਚਾਰ ਵਟਾਂਦਰਾ ਕਰਕੇ ਆਪਾਂ ਆਉਣ ਵਾਲੇ ਸਮੇਂ 'ਚ ਬੇਸ਼ੱਕ ਆਪਾਂ ਨੂੰ ਜ਼ਿਲ੍ਹਾ ਸਤਰ ਤੇ ਧਰਨੇ ਲਾਉਣੇ ਪੈਣ, ਬੇਸ਼ੱਕ ਆਪਾਂ ਨੂੰ ਗਵਰਨਰ ਸਾਹਿਬ ਦੇ ਕੋਲੇ ਜਾਣਾ ਪਏ, ਘੇਰਨਾ ਪਏ, ਬੇਸ਼ੱਕ ਸਾਨੂੰ ਬੀਜੇਪੀ ਦੇ ਕਾਰਿਆਲਿਆ ਦੇ ਬਾਹਰ ਜਾਂ ਉਹਨਾਂ ਦੇ ਲੀਡਰ ਸਾਹਿਬਾਨਾਂ ਦੇ ਬਾਹਰ ਧਰਨੇ ਲਾਉਣੇ ਪੈਣ, ਲੇਕਿਨ ਆਪਾਂ ਇਹ ਲੜਾਈ ਇਸੇ ਤਰ੍ਹਾਂ ਆਪਣੀ ਜਾਰੀ ਰੱਖਾਂਗੇ। ਦੇਸ਼ ਦੀ ਸੰਸਦ ਵਿੱਚ ਤੁਸੀਂ ਲੋਕਾਂ ਨੇ ਹੁਣ ਪੰਜਾਬ ਦੇ ਸੱਤ ਮੈਂਬਰ ਆਫ ਪਾਰਲੀਮੈਂਟ ਨੂੰ ਭੇਜਣ ਦਾ ਕੰਮ ਕੀਤਾ ਹੈ ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਪੰਜਾਬ ਦੇ ਤਾਂ ਮੁੱਦਿਆਂ ਦੀ ਅਸੀਂ ਸਾਰੇ ਲੜਾਈ ਲੜਾਂਗੇ ਹੀ ਲੜਾਂਗੇ, ਲੇਕਿਨ ਇਸ ਤਰ੍ਹਾਂ ਦੇ ਮੁੱਦੇ ਜਿਹੜੇ ਨੌਜਵਾਨਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਔਰ ਦੇਸ਼ ਦੇ ਕਿਸੇ ਵੀ ਵਿਅਕਤੀ ਤੇ ਵਰਗ ਦੇ ਨਾਲ ਜਿਹੜੇ ਮੁੱਦੇ ਜੁੜੇ ਹੈ, ਉਹਨਾਂ ਦੀ ਅਗਵਾਈ ਕਾਂਗਰਸ ਪਾਰਟੀ ਦੇ ਜਿੰਨੇ ਵੀ ਚੁਣੇ ਹੋਏ ਇਹ ਲੋਕ ਸਭਾ ਮੈਂਬਰ ਹੈ, ਅਸੀਂ ਗਾਂਹ ਵੱਧ ਕੇ ਨਾ ਕਿਸੇ ਦੀ ਪਰਵਾਹ ਕਰਦੇ ਹੋਏ ਇਹ ਤਮਾਮ ਮੁੱਦਿਆਂ ਦੀ ਅਸੀਂ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਬੜਾ ਧੰਨਵਾਦੀ ਹਾਂ ਤਮਾਮ ਲੀਡਰਸ਼ਿਪ ਦਾ। ਬਹੁਤ ਸਾਰੇ ਸਾਡੇ ਲੀਡਰ ਬਾਹਰ ਗਏ ਹੈ ਔਰ ਮੈਂ ਜਲੰਧਰ ਤੋਂ ਆਇਆ ਅੱਜ ਸਵੇਰ, ਕਿਉਂਕਿ ਅੱਜ ਨੋਮੀਨੇਸ਼ਨ ਦੀ ਸਾਡੀ ਸੁਰਿੰਦਰ ਕੌਰ, ਜਿਹੜੀ ਪੰਜ ਵਾਰ ਦੀ ਮਿਊਨਿਸਪਲ ਕਾਉਂਸਲਰ ਹੈ ਔਰ ਡਿਪਟੀ ਮੇਅਰ ਹੈ, ਕਾਂਗਰਸ ਪਾਰਟੀ ਨੇ, ਖਰਗੇ ਸਾਹਿਬ ਨੇ ਔਰ rahul gandhi ਨੇ ਫੈਸਲਾ ਕੀਤਾ ਹੈ। ਲਓ, ਥੱਲੇ ਕੰਮ ਆ ਗਿਆ, ਕਾਉਂਸਲਰ ਨੂੰ ਔਰ ਡਿਪਟੀ ਮੇਅਰ ਸਾਡੀ ਭੈਣ ਨੂੰ ਟਿਕਟ ਮਿਲੀ ਹੈ। ਇਸ ਗੱਲ ਦੀ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ। ਇੱਕ ਨਵਾਂ ਚਿਹਰਾ ਲੋਕਾਂ ਦੇ ਮਨ 'ਚ ਇਹ ਸੀ, ਖਬਰਾਂ ਇਧਰੋਂ ਉਧਰੋਂ ਆ ਰਹੀਆਂ ਸਨ ਕਿ ਸ਼ਾਇਦ ਕਿਸੇ ਨੂੰ ਬਾਹਰੋਂ ਫੜ ਕੇ ਲਿਆ ਕੇ ਟਿਕਟ ਨਾ ਦੇ ਦਿੱਤੀ ਜਾਵੇ। ਇਹ ਬਿਲਕੁਲ ਇਸ ਤਰ੍ਹਾਂ ਦਾ ਕੰਮ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਗੰਭੀਰਤਾ ਦੇ ਨਾਲ ਲਏਗੀ ਔਰ ਚੰਗੇ ਲੋਕ, ਜਿਹੜੇ ਲੋਕ ਲੋਕਾਂ ਦੀ ਅਗਵਾਈ ਕਰ ਸਕਦੇ ਹੈ, ਜਿਹੜੇ ਲੋਕ ਲੋਕਾਂ ਦੀ ਲੜਾਈ ਲੜ ਸਕਦੇ ਹੈ, ਜਿਹੜੇ ਲੋਕ ਲੋਕਾਂ ਨੂੰ ਗਾਂਹ ਲੈ ਕੇ ਜਾ ਸਕਦੇ ਹੈ, ਉਹਨਾਂ ਲੋਕਾਂ ਨੂੰ ਆਪਾਂ ਅੱਗੇ ਚਿਹਰੇ ਬਣਾ ਕੇ ਆਪਾਂ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ, ਇਹ ਜਿਹੜੀ ਜਿੱਤ ਹੈ, ਸੱਤ ਸੀਟਾਂ ਆਪਾਂ ਜਿੱਤੇ ਹੈ, ਇਹ ਕਿਸੇ ਵਿਅਕਤੀ ਵਿਸ਼ੇਸ਼ ਦੀ ਜਿੱਤ ਨਹੀਂ ਹੈ, ਇਹ ਕੇਵਲ ਰਾਜੇ ਵੜਿੰਗ ਦੀ ਜਿੱਤ ਨਹੀਂ ਹੈ, ਇਹ ਹਰ ਬਲਾਕ ਪ੍ਰਧਾਨ ਦੀ ਜਿੱਤ ਹੈ, ਇਹ ਹਰ ਇੱਕ ਮੰਡਲ ਪ੍ਰਧਾਨ ਦੀ ਜਿੱਤ ਹੈ, ਇਹ ਹਰ ਇੱਕ ਮੰਡਲ ਕਮੇਟੀ 'ਚ ਕੰਮ ਕਰਨ ਵਾਲੇ ਉਸ ਮੇਰੇ ਭਰਾ ਦੀ ਜਿੱਤ ਹੈ, ਇਹ ਜ਼ਿਲ੍ਹਾ ਪ੍ਰਧਾਨਾਂ ਦੀ ਜਿੱਤ ਹੈ, ਇਹ ਸਮੁੱਚੀ ਲੀਡਰਸ਼ਿਪ ਜਿਹੜਾ ਟੀਮ ਵਰਕ ਇਕੱਠੇ ਹੋ ਕੇ, ਬੇਸ਼ੱਕ ਮਤਭੇਦ ਹੈਗੇ ਆ, ਬੇਸ਼ੱਕ ਮਤਭੇਦ ਇਹ ਹਮੇਸ਼ਾ ਪਰਿਵਾਰਾਂ 'ਚ ਵੀ ਰਹਿਣਗੇ, ਲੇਕਿਨ ਕਾਂਗਰਸ ਪਾਰਟੀ ਨੇ ਇਕੱਠੇ ਹੋ ਕੇ ਚੰਗਾ ਪ੍ਰਦਰਸ਼ਨ ਕੀਤਾ ਹੈ ਔਰ ਚੰਗੇ ਇਕੱਠੇ ਹੋ ਕੇ ਉਹਦੇ ਨਤੀਜੇ ਵੀ ਚੰਗੇ ਆਏ ਹੈ। ਅਸੀਂ ਇੱਕ ਮੁੱਠ ਇੱਕ ਆਵਾਜ਼ 'ਚ ਬੋਲੇ, ਇੱਕ ਗੱਲ ਬੋਲੇ ਤੇ ਲੋਕਾਂ ਨੂੰ ਇੱਕ ਗੱਲ ਸਾਡੀ ਸਮਝ ਆਈ ਹੈ। ਇਹ ਜਿਹੜਾ ਸ਼੍ਰੇਅ ਹੈ, ਇਹ ਰਾਜੇ ਵੜਿੰਗ ਨੂੰ ਨਹੀਂ ਜਾਂਦਾ, ਇਹ ਸਾਰੇ ਦਾ ਸਾਰਾ ਸ਼੍ਰੇਅ ਕਾਂਗਰਸ ਪਾਰਟੀ ਦੇ ਛੋਟੇ ਛੋਟੇ ਵਰਕਰਾਂ ਨੂੰ ਜਾਂਦਾ ਹੈ।